ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ। ਹੋਰ ਭਰਾ ਠੀਕ ਠਾਕ ਸਾਰੇ? ਆ ਹੁਣ ਕੱਲੀ ਰਹਿ ਗਈ ਬੈਠੀ। ਕੱਲ੍ਹ ਸ਼ਾਮ ਨੂੰ ਦੇਖ ਲੈ ਨਾਲ ਦੀਆਂ ਚਲੀਆਂ ਗਈਆਂ ਤਾਂ ਰਿੰਗਦੀ ਸੀਗੀ ਇਹ, ਹੌਲੀ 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 ਗੂੰ ਗੂੰ ਜੀ ਅੱਧਾ ਘੰਟਾ ਕਰੀ ਗਈ ਹੈ ਜਦ ਸ਼ਾਮ ਨੂੰ ਸਿੰਗਾਂ ਵਾਲੀ ਲੈ ਕੇ ਗਏ ਨੇ, ਕਿਉਂਕਿ ਇੱਥੋਂ ਫਿਰ ਉਹ ਦੂਜੀ ਸਾਹੀਵਾਲ ਵੱਛੀ ਖੁੱਲ੍ਹ ਗਈ, ਉਹਦੇ ਕਰਕੇ ਹੁਣ ਆਪੇ ਹੀ ਸੌਂ ਜਾਂਦੀ ਆ। ਮੈਂ ਤਾਂ ਆਹੀ ਬੋਰੀ ਰਾਤ ਬੰਨ੍ਹਤੀ, ਇਹਦੇ ਟੀਕਾ ਲਵਾਇਆ ਸੀਗਾ ਮੋਕ ਵਾਲਾ, ਮੋਕ ਨਹੀਂ ਸੀ ਹਟਦੀ, ਉਹ ਦਲੀਆ ਪਾਉਣ ਨਾਲ ਲੱਗ ਗਈ ਸੀ ਯਾਰ। ਅਤੇ ਫਿਰ ਇਹਦੇ ਟੀਕਾ ਲਵਾਤਾ, ਜਾਨੂੰ ਖਾਨ ਆਇਆ ਸੀ ਉਹਦੇ ਵੱਛੀ ਚੈੱਕ ਕਰਨ, ਹੁਣ ਠੀਕ ਆ। ਹੋਰ ਭਰਾ ਕਾਇਮ ਆ ਸਾਰੇ? ਅਤੇ ਆਹ ਆਪਾਂ ਹੁਣ ਇੱਧਰ ਲੈ ਆਂਦੀ ਆ, ਇਹਨੂੰ ਤਾਂ ਇੱਧਰ ਲਿਆਂਦਾ ਇਕੱਲੀ ਨੂੰ ਕਿਉਂਕਿ ਇਹਨੂੰ ਡਰਾਈ ਕਰਨਾ ਸ਼ੁਰੂ ਕੀਤਾ, ਤਿੰਨ ਦਿਨ ਹੋ ਗਏ। ਅਤੇ ਇੱਕ ਬਾਈ ਬਣੇ ਜਿਨ੍ਹਾਂ ਦੀਆਂ ਆਹ ਮੌਸਮ 'ਚ ਡਰਾਈ ਹੁੰਦੀਆਂ ਨੇ ਗਾਈਆਂ ਹੈ ਨਾ, ਮੇਰੇ ਕੋਲ ਤਾਂ ਆਹੀ ਚਾਦਰ ਜਿਹੀ ਸੀ, ਇਹਨੂੰ ਹੀ ਦੂਹਰੀ ਕਰਕੇ ਰੱਖਿਆ ਹੋਇਆ ਸਾਰੀਆਂ ਦੇ ਪਾਉਣ ਨੂੰ। ਅਤੇ ਝੁੱਲ ਜ਼ਰੂਰ ਦੇ ਦਿਆ ਕਰੋ ਬਾਈ, ਅਤੇ ਕਿਉਂਕਿ ਜਮਾਂ ਫੀਡ ਖਾਂਦੀਆਂ, ਫੀਡ 'ਚ ਗਰਮੈਸ਼ ਆ, ਨਾਲੇ ਜਾਨ ਆ ਹੈ ਨਾ। ਅਤੇ ਜਦੋਂ ਆਪਾਂ ਇੱਕਦਮ ਤੂੜੀ 'ਤੇ ਲੈ ਆਉਂਦੇ ਹਾਂ, ਇੱਕ ਤਾਂ ਮੌਸਮ ਡਰਾਈ ਕਰਨ ਵਾਲਾ ਨਹੀਂ ਆ, ਚਲੋ ਆਪਣੀਆਂ ਕਈਆਂ ਦੀਆਂ ਵੀ ਲੇਟ ਨੇ, ਅਤੇ ਨਹੀਂ ਤਾਂ ਡਰਾਈ ਕਰਨ ਵਾਲਾ ਮੌਸਮ ਤਾਂ ਪਿਛਲਾ ਹੀ ਹੁੰਦਾ। ਅਤੇ ਜਿਨ੍ਹਾਂ ਦੀਆਂ ਆਹ ਮੌਸਮ 'ਚ ਡਰਾਈ ਹੁੰਦੀਆਂ ਨੇ ਉਹ ਬਸ ਉੱਤੋਂ ਢੱਕ ਦਿਆ ਕਰੋ, ਕਿਉਂਕਿ ਆਹ ਦੇ ਪੂਛ ਵਿੱਚ ਵਾੜੀ ਖੜ੍ਹੀ ਆ ਹੁਣ, ਇਹ ਇਕੱਲੀ ਤੂੜੀ 'ਤੇ ਆ ਅਤੇ ਪਾਣੀ ਵੀ ਮਸਾਂ ਹੀ ਪੀਂਦੀ ਆ, ਜੇ ਪੀਂਦੀ ਆ, ਨਹੀਂ ਤਾਂ ਮੈਂ ਚੱਕ ਲੈਂਦਾ ਹੁੰਦਾ ਮੂਹਰੇ। ਅਤੇ ਅੱਜ ਇਹਨੇ ਡੰਗ ਭੰਨ ਕੇ ਵੀ ਜਾਣੀ ਕਿ ਸਵੇਰੇ ਦੋ ਕਿੱਲੋ ਸੱਤ ਸੌ ਗ੍ਰਾਮ ਇਹ ਇੱਥੇ ਕੁ ਦਿੱਤਾ ਵਾ, ਇੱਕ ਅੱਧੇ ਦਿਨ 'ਚ ਬਸ ਜਮਾਂ ਹੀ ਹੋ ਜੂਗੀ ਇਹ ਖਾਲੀ। ਅਤੇ ਬਸ ਇੰਨਾ ਕੁ ਧਿਆਨ ਰੱਖਿਆ ਕਰੋ ਬਾਈ ਬਣੇ ਵੀ ਜਦੋਂ ਆਹ ਮੌਸਮ 'ਚ ਜਿਹਦੀ ਵੀ ਗਾਂ ਟਰਾਈ ਕਰਨੀ ਆ ਹੈ ਨਾ, ਜਿਹਨੇ ਵੀ ਬਾਈ ਨੇ, ਥੋੜ੍ਹੀ ਜਿਹੀ ਉੱਤੋਂ ਢੱਕ ਦਿਆ ਕਰੋ, ਕਿਉਂਕਿ ਠੰਡ ਠੁੰਡ ਲੱਗਣ ਦਾ ਡਰ ਰਹਿੰਦਾ ਫਿਰ, ਨਹੀਂ ਚਾਹੇ ਪੱਲੜਾਂ ਦੇ ਵਿੱਚ ਆ ਚਾਹੇ ਮੇਰੇ ਵਾਂਗੂ ਖੁੱਲ੍ਹਾ ਹੀ ਛੱਡਿਆ ਹੋਇਆ। ਅਤੇ ਕਿਉਂਕਿ ਜਾਨ ਵਾਲੀ ਚੀਜ਼ ਆ ਅਤੇ ਘੱਟ ਜਾਂਦੀ ਆ ਨਾ ਬਾਈ ਸਰੀਰ 'ਚ ਜਾਣੋ, ਅਤੇ ਫਿਰ ਉਹਦੇ ਨਾਲ ਫਿਰ ਅਸਰ ਤਾਂ ਪੈਂਦਾ ਪਸ਼ੂ 'ਤੇ। ਹੁਣ ਇਹ ਤੌਰ ਭੌਰ ਜਿਹੀ ਰਹਿਣੀ ਆ ਦੋ ਤਿੰਨ ਦਿਨ ਤਾਂ, ਇਹ ਸਟਰੈਸ ਜਿਹੇ 'ਚ ਰਹਿੰਦਾ ਪਸ਼ੂ ਵੀ ਮੈਨੂੰ ਭੁੱਖਾ ਕਾਹਤੋਂ ਰੱਖਿਆ ਹੋਇਆ। ਹੁਣ ਇਹਨੂੰ ਪਤੰਦਰ ਦੀ ਨੂੰ ਕੀ ਦੱਸੀਏ ਵੀ ਫੇਰ ਹੀ ਸੈੱਟ ਹੋਵੇਗੀ। ਬਸ ਇਹਨੂੰ ਅੱਜ ਰਹਿ ਗਏ ਇਹਦੇ ਸ਼ਾਇਦ ਤਰਤਾਲੀ ਦਿਨ, ਬਸ ਤਿੰਨਾਂ ਕੁ ਦਿਨਾਂ 'ਚ ਵਿਹਲੀ ਕਰਕੇ ਇਹਨੂੰ ਚਾਲੀਵੇਂ ਦਿਨ ਤੋਂ ਇਹਦੀ ਥਣਾਂ ਵਾਲੀ ਸ਼ੁਰੂ ਕਰ ਦੇਣੀ ਆ ਦਵਾਈ ਰੈਪਰੋ ਲਿਆ ਕੇ, ਅਤੇ ਉਹਦੇ ਨਾਲ ਚੌਥਾ ਥਣ ਚੱਲ ਪਊਗਾ। ਅਤੇ ਉਹ ਤਾਂ ਗਾਰੰਟੀ ਹੋਈ ਆ ਬਾਈ ਉਹ ਦਵਾਈ ਦੀ ਤਾਂ, ਵੀ ਜਦੋਂ ਵੀ ਕਿਤੇ ਥਣ ਘਟਿਆ ਹੋਵੇ ਸੂਏ 'ਤੇ, ਉਹ ਦਵਾਈ ਨਾਲ ਪੂਰੇ ਹੁੰਦੇ ਹੀ ਹੁੰਦੇ ਆ, ਪੱਕਾ ਹੀ ਆ। ਉਹ ਚਲਾ ਦਾਂਗੇ ਨਾਲ, ਅਤੇ ਬਸ ਨਾਲ ਹੀ ਇਹਦੀ ਫਿਰ ਫੀਡ ਸ਼ੁਰੂ ਕਰ ਦਾਂਗੇ। ਅਤੇ ਕਹਾੜੇ ਵਾਲੀ ਨੂੰ ਉੱਧਰ ਲੈ ਗਿਆ ਸੀ ਮੈਂ, ਮੈਂ ਕਿਹਾ ਵੀ ਚਲੋ ਉਹ ਵੱਡੀਆਂ ਵੱਡੀਆਂ ਇੱਕ ਸਾਈਡ ਹੋ ਗਈਆਂ। ਆਹ ਆਪਣੀ ਘੁੱਦੋ ਮੈਡਮ ਇਹ ਵਿਹਲੀ ਆ ਜਮਾਂ, ਨਾ ਇਹਨੂੰ ਕੰਮ ਨਹੀਂ ਕੋਈ ਕਾਰ ਨਹੀਂ, ਇੱਥੇ ਜਿਉਂ ਲੱਗਦੀ ਆ ਖਰੂਦ ਪਾਉਣ, ਕਦੇ ਆਹ ਟੰਬੇ 'ਚ ਵੱਜਦੀ ਆ, ਕਦੇ ਉੱਧਰੋਂ ਕੰਧ 'ਚ ਵੱਜਦੀ, ਊਈਂ ਨੱਚੀ ਜਾਂਦੀ ਆ ਇਹ ਫਰੀ ਦੀ।
ਇਹ ਹੈ ਐਟਮ ਬਾ। ਹੁਣ ਇਹਦਾ ਵੀ ਇਲਾਜ ਨਾਲ ਹੀ ਸ਼ੁਰੂ ਕਰਾਂਗੇ ਜਿੱਦੇ ਇਹਦੀ ਲੈਣ ਚਲੇ ਗਏ ਨਾ ਦਵਾਈ ਥਣਾਂ ਵਾਲੀ ਅਤੇ ਥਣ ਖੋਲ੍ਹਣ ਵਾਲੀ। ਇਹਦੀ ਵੀ ਬਾਈ ਕਹਿੰਦਾ ਸੀ ਵੀ ਰਿਪੀਟ 'ਤੇ ਲਕੋਰੀਏ ਦੀ ਇਕੱਠੀ ਦਊਂਗਾ, ਅਤੇ ਬਾਈ ਪੱਕਾ ਵਾ ਸੌ ਪਰਸੈਂਟ। ਉਹ ਕਹਿੰਦਾ ਸ਼ੋਰ ਆ ਬਾਈ ਵੀ ਆਸ ਰਹਿ ਜਾਣਾ ਇਹਨੇ। ਮਹਾਂ ਭਰਾਵਾ ਵਧੀਆ ਹੀ ਆ, ਜੇ ਰਹਿ ਜੇ ਤਾਂ ਵਧੀਆ ਗੱਲ ਆ। ਹੁਣ ਇਹਦੇ 'ਤੇ ਲਾਵਾਂਗੇ ਜ਼ੋਰ। ਅਤੇ ਕਾਲੀ ਵੀ ਖੜ੍ਹੀ ਆ, ਕਾਲੀ 'ਤੇ ਹੁਣ ਇਹ ਪੂਰੀਆਂ ਐਨ ਵਧੀਆ ਚੱਲਦੀਆਂ ਨੇ ਦੁੱਧ 'ਤੇ, ਅਤੇ ਆਪਣਾ ਵਧੀਆ ਸਰੀ ਜਾਂਦਾ। ਪਿੱਦੀ ਦਾ ਸਿਸਟਮ ਇਹ ਹੋਇਆ, ਪਿੱਦੀ ਇੱਕ ਮੁੰਡਾ ਆਪਣੇ ਕਮੈਂਟ ਕਰਦਾ ਹੁੰਦਾ ਅਤੇ ਬਾਈ ਕਹਿੰਦਾ ਸੀਗਾ ਵੀ ਦਸ ਤਰੀਕ ਨੂੰ ਲੈ ਜਾਂਗੇ, ਅਤੇ ਫਿਰ ਆਪਾਂ ਰੋਕ ਲਈ ਸੀ। ਫੋਨ ਜਾਣੀ ਕਿ ਮੈਂ ਕਹਿੰਦਾ ਸਾਰਿਆਂ ਨਾਲੋਂ ਵੱਧ ਫੋਨ ਹੀ ਪਿੱਦੀ ਦੇ ਆਏ ਸੀਗੇ ਵੀ ਇਹ ਲੈਣੀ ਆ ਆਪਣੀ। ਦੋ ਦੰਦ ਆ ਵੀਰੇ ਇਹ, ਅਤੇ ਕੈਬਨ ਦਾ ਇਹਦੇ ਭਰਿਆ ਹੋਇਆ ਚਾਲੀ ਜੀਰੋ ਚੌਵੀ ਦਾ, ਸ਼ਾਇਦ ਮੈਨੂੰ ਲੱਗਦਾ ਚਾਲੀ ਜੀਰੋ ਛੱਬੀ ਦਾ ਖਣੀ ਯਾਰ, ਮੈਂ ਹਰੇਕ ਵਾਰੀ ਭੁੱਲ ਜਾਂਦਾ, ਕੱਲ੍ਹ ਵੀ ਸਟਰਾ ਦੇਖਿਆ। ਅਤੇ ਮੈਂ ਹੁਣ ਯਾਰ ਮੇਰਾ ਇਰਾਦਾ ਬਣ ਗਿਆ, ਮੈਂ ਕਿਹਾ ਯਾਰ ਇਹ ਹੁਣ ਇਹ ਦੋ ਨੇ ਦੁੱਧ 'ਤੇ ਹਜੇ, ਇਹਦੇ ਮਾਲਕੀ ਦੇ ਸੂਣ 'ਚ ਮਹੀਨਾ ਰਹਿੰਦਾ ਵਾ ਰਮਣੇ ਵਾਲੀ ਦੇ। ਅਤੇ ਇਹਦੇ ਹੁਣ ਮੈਨੂੰ ਐਂ ਹੋ ਗਿਆ ਵੀ ਯਾਰ ਵਿੱਚੋਂ ਕਿਤੇ ਦੁੱਧ ਨਾ ਘੱਟ ਜੇ ਕਿਸੇ ਦਿਨ। ਕਈ ਵਾਰੀ ਪਸ਼ੂ ਮੂਡ 'ਚ ਹੁੰਦਾ, ਕਿੱਲੋ ਡੇਢ ਕਿੱਲੋ ਘੱਟ ਵੀ ਦੇ ਜਾਂਦਾ, ਕੋਈ ਚੱਕਰ ਨਹੀਂ, ਐਂ ਨਹੀਂ ਹੈਗਾ ਵੀ ਫਿਕਸ ਹੀ ਆ ਵੀ ਦਸ ਬਾਰਾਂ ਕਿੱਲੋ ਹੀ ਦੇਣਾ ਵਾ। ਅਤੇ ਮੈਂ ਕਿਹਾ ਵੀ ਇਸ ਲਈ ਇਹਨੂੰ ਰਿਜ਼ਰਵ ਕੋਟੇ 'ਚ ਰੱਖ ਲਈਏ ਤਾਂ ਵਧੀਆ ਰਹਾਂਗੇ, ਕਿਉਂਕਿ ਘਰਾਂ ਦਾ ਕੰਮ ਆ ਵਿਚਾਰਾ, ਉਹ ਕਿੱਧਰ ਨੂੰ ਜਾਣਗੇ ਹੈ ਨਾ, ਸਾਰੇ ਜਿਹੜੇ ਬੈਠੇ ਹੀ ਆਪਣੇ 'ਤੇ ਆ ਵੀ ਦੁੱਧ ਆਊਗਾ, ਅਤੇ ਫਿਰ ਉਹ ਗੱਲ ਨਹੀਂ ਬਣਦੀ। ਮੈਂ ਤਾਂ ਕਰਕੇ ਇਹਨੂੰ ਹੁਣ ਮੈਂ ਰੱਖ ਹੀ ਲਿਆ ਇੱਕ ਕਿਸਮ ਦਾ। ਅਤੇ ਉਹ ਮੁੰਡੇ ਦਾ ਕੱਲ੍ਹ ਕਮੈਂਟ ਵੀ ਆ ਗਿਆ ਜੀ ਜਸ਼ਨ ਦਾ, ਬਈ ਕਿਰਾਇਆ ਵੱਧ ਪੈ ਜਾਣਾ ਅਤੇ ਤੂੰ ਸੇਲ ਕਰ ਲਾ। ਅਤੇ ਕੱਲ੍ਹ ਸ਼ਾਮ ਨੂੰ ਕਮੈਂਟ ਆਇਆ ਸੀ ਮੇਰੇ ਹਿਸਾਬ ਨਾਲ ਚਾਰ ਪੰਜ ਕੁ ਵਜੇ। ਅਤੇ ਪਰ ਫਿਰ ਵੀ ਮੈਨੂੰ ਮੇਰਾ ਜੀਅ ਕਰਦਾ ਵੀ ਯਾਰ ਇਹਨੂੰ ਰੱਖ ਲਈਏ, ਕਿਉਂਕਿ ਗਾਹਾਂ ਇਹਦੀ ਵੱਛੀ ਸੇਲ ਕਰਾਂਗੇ ਅਤੇ ਗਾਹਾਂ ਨਾਲ ਇਹਦਾ ਦੁੱਧ ਦਿਖਾਵਾਂਗੇ ਤੁਹਾਨੂੰ। ਵੇਨਾਂ ਵੂਨਾਂ ਫੁੱਲ ਨੇ ਇਹਦੇ ਲੇਵੇ 'ਤੇ, ਆਦੇ ਹੁਣ ਵੀ ਦੀਂਦੀਆਂ ਨੇ ਇੱਥੋਂ ਬੈਠਿਆਂ 'ਤੇ। ਅਤੇ ਬਹੁਤ ਸੈੱਟ ਐਨ ਸੈਟਿੰਗ 'ਚ ਪੂਰੀ ਆਊਗੀ ਇਹ ਗਾਹਾਂ ਸੂਣ ਵੇਲੇ, ਨਾਲੇ ਗਰਮੀ 'ਚ ਦੁੱਧ ਨਹੀਂ ਟੁੱਟੂਗਾ। ਉਦੋਂ ਇਹ ਗਰਮੀ ਸੂਊਗੀ ਮੇਰੇ ਹਿਸਾਬ ਨਾਲ, ਸ਼ਾਇਦ ਅੱਠਵੇਂ ਮਹੀਨੇ ਸੂੰਦੀ ਆ ਇਹ, ਸ਼ਾਇਦ ਇਹ ਨਹੀਂ ਪਤਾ ਅੱਠਵੇਂ ਸੂੰਦੀ ਆ। ਹਾਂ, ਦੋ ਮਹੀਨੇ ਦੀ ਆ ਹੁਣ ਇਹ, ਸੱਤ ਦੋ ਦੋ ਨੌ, ਹਾਂ ਅੱਜ ਤੋਂ ਲਾਈਏ ਜੇ ਅੱਠਵੇਂ ਮਹੀਨੇ ਸੂੰਦੀ ਆ। ਚਲ ਆਪਣਾ ਨਾਲੇ ਦੁੱਧ ਦਾ ਸਰਜੂ, ਨਾਲੇ ਯਾਰ ਇਹਨੂੰ ਰਹਿਣ ਹੀ ਦਿੰਦੇ ਆ। ਅਤੇ ਸਿੰਗਾਂ ਵਾਲੀ ਵੀਰੇ ਕੱਲ੍ਹ ਲੈ ਗਏ ਸੀਗੇ, ਉਹ ਆਪਣੀ ਗਈ ਆ ਜੀ ਬਰਨਾਲੇ ਏਰੀਏ 'ਚ। ਅਤੇ ਬਾਈ ਕੱਲ੍ਹ ਸ਼ਾਮ ਨੂੰ ਆਏ ਸੀਗੇ, ਮੇਰੇ ਹਿਸਾਬ ਨਾਲ ਸਾਢੇ ਕੁ ਚਾਰ ਇੱਥੋਂ ਤੋਰੇ ਨੇ ਬਾਈ ਉਹਨਾਂ ਨੂੰ ਆਪਾਂ। ਅਤੇ ਰਿਸਪੌਂਸ ਬਹੁਤ ਵਧੀਆ ਮਿਲਿਆ ਬਾਈ, ਜਦੋਂ ਵੀ ਵੀਡੀਓ ਪਾਈ ਸੀਗੀ ਸੇਲ ਵਾਲੀ ਅਤੇ ਗਾਈਆਂ ਜਾਣੀ ਕਿ ਯਾਰ ਤੁਸੀਂ ਸੱਚ ਪੁੱਛੋ ਤਾਂ ਪਹਿਲੇ ਮਿੰਟਾਂ 'ਚ ਹੀ ਸੇਲ ਹੋ ਗਈਆਂ ਸੀਗੀਆਂ। ਅਤੇ ਜਾਣੀ ਕਿ ਪੰਦਰਾਂ ਵੀਹਾਂ ਮਿੰਟਾਂ 'ਚ ਵੱਛੀਆਂ ਦਾ ਵੀ ਸੌਦਾ ਹੋ ਗਿਆ ਸੀਗਾ। ਅਤੇ ਸਿੰਗਾਂ ਵਾਲੀ ਦਾ ਮੁੰਡੇ ਦਾ ਫੋਨ ਆ ਗਿਆ ਸੀਗਾ, ਪਰ ਹੋਇਆ ਸ਼ਾਮ ਨੂੰ ਸੀਗਾ। ਅਤੇ ਇੱਧਰੋਂ ਇਹਦਾ ਤਾਂ ਜਦੀ ਆ ਗਿਆ ਸੀ ਵੀਡੀਓ ਪਾਉਣ ਸਾਰ, ਮੇਰੇ ਹਿਸਾਬ ਨਾਲ ਦੋ ਕੁ ਮਿੰਟ ਬਾਅਦ ਹੀ ਕਮੈਂਟ ਆ ਗਿਆ ਸੀ ਜਸ਼ਨ ਦਾ ਵੀ ਬਾਈ ਪਿੱਦੀ ਮੈਂ ਲੈਣੀ ਆ, ਵੀ ਪਲੀਜ਼ ਸੇ ਸੇਲ ਨਾ ਕਰੀਂ, ਅਤੇ ਆਪਾਂ ਉਦੋਂ ਹੀ ਰੋਕਤੀ ਸੀ ਇਹ। ਵਧੀਆ ਰਿਸਪੋਂਸ ਮਿਲਿਆ ਬਾਈ ਅਤੇ ਸਾਰਿਆਂ ਨੇ ਵਧੀਆ ਸਾਥ ਦਿੱਤਾ। ਚਲੋ ਵਿਕ ਗਈਆਂ, ਘਰੋਂ ਘਰੀ ਗਈਆਂ, ਸਾਂਭਣ ਵਾਲੇ ਘਰੇ ਗਈਆਂ, ਹੈ ਨਾ। ਅਤੇ ਆਪਣਾ ਇਹਨਾਂ ਨਾਲ ਵਧੀਆ ਸਰੀ ਜਾਂਦਾ ਵਾ, ਤਾਂ ਕਰਕੇ ਆਪਾਂ ਹੁਣ ਘਰਾਂ ਨੂੰ ਹੀ ਦੁੱਧ ਆਪਣਾ ਟੋਟਲੀ, ਤਾਂ ਕਰਕੇ ਆਪਾਂ ਇਹ ਵੱਡੀਆਂ ਰੱਖੀਆਂ ਨੇ ਹੁਣ। ਅਤੇ ਹੁਣ ਰੱਖਾਂਗੇ ਵੀ ਵੱਡੀਆਂ ਹੀ, ਬਸ ਹੁਣ ਇਹਨਾਂ 'ਤੇ ਹੀ ਜ਼ੋਰ ਲਾਉਣਾ ਜਿੰਨੀਆਂ ਖੜ੍ਹੀਆਂ ਨੇ ਪੰਜ। ਆਪਾਂ ਪੰਜ ਹੀ ਕਿਹਾ ਸੀ, ਚਾਰ ਜਾਂ ਪੰਜ ਨਗ ਰੱਖਣੇ ਨੇ, ਬਸ ਸਿਰੇ ਹੀ ਰੱਖਣੇ ਨੇ ਉਹ। ਇਹ ਹੁਣ ਜਿੱਥੇ ਤੱਕ ਇਹਨਾਂ ਦੀ ਕਪੈਸਿਟੀ ਆ, ਚਾਹੇ ਜਾ ਵੜਨ, ਖੁੱਲ੍ਹਾ ਖਾਣ ਅਤੇ ਸੈੱਟ ਹੋ ਜਾਣਗੀਆਂ ਇਹ। ਅਤੇ ਪਿੱਦੀ ਤਾਂ ਆਪਾਂ ਬਣਾ ਕੇ ਦਿਖਾ ਦਾਂਗੇ ਬਾਈ ਤੁਹਾਨੂੰ ਪੂਰੀ ਐਨ, ਅਤੇ ਫਿਰ ਇਹਦੀ ਵੱਛੀ ਸੇਲ ਕਰਾਂਗੇ ਜੇ ਵੱਛੀ ਹੋਈ ਕੁਦਰਤ ਕੰਨੀ। ਇਹਦੀ ਵੱਛੀ ਆਪਾਂ ਵੀਡੀਓ 'ਚ ਕਹੀ ਸੀਗੀ ਵੀ ਇਹਦੇ ਪ੍ਰੋਫਿਟ ਦਾ ਲੱਗਿਆ ਹੋਇਆ ਏ ਬੀ ਐਸ ਦਾ। ਅਤੇ ਵੀਰਾ ਆਪਣੇ ਨਾਲ ਹੀ ਪਿੰਡ ਆ ਰਾੜਾ ਸਾਹਿਬ ਕੋਲੇ ਬਿਲਾਸਪੁਰ, ਉੱਥੋਂ ਬਾਈ ਦਾ ਮੈਸੇਜ ਆਇਆ ਸੀਗਾ ਵੀ ਬਾਈ ਜੇ ਵੱਛੀ ਹੋਈ ਤਾਂ ਮੈਂ ਲੈ ਜਾਊਂਗਾ। ਇਹਦੀ ਆਪਾਂ ਜੰਮਦੀ ਵੱਛੀ ਦਾ ਰੇਟ ਪੰਜ ਹਜ਼ਾਰ ਰੱਖਿਆ ਵਾ। ਅਤੇ ਆਪਾਂ ਕਰਿਆ ਹੀ ਐਂ ਕਰਨਾ ਬਾਈ, ਇਹਦੇ ਸੈਕਸਡ ਲਵਾਵਾਂਗੇ ਜਦ ਇਹ ਤਿਆਰ ਹੋ ਗਈ ਵੱਛੀ, ਇਹਦੀ ਵੀ ਇਹਦੀ ਲੈ ਲੈਣੀ ਆਪਾਂ। ਅਤੇ ਜਿੰਨੀਆਂ ਵੀ ਇੱਧਰੋਂ ਵੱਛੀਆਂ ਆਇਆ ਕਰਨਗੀਆਂ, ਤੁਹਾਨੂੰ ਦੁੱਧ ਚਵਾ ਕੇ ਅਤੇ ਆਪਦਾ ਦੇਖ ਪਰਖ ਕੇ ਵੀ ਆਹ ਇਹਦੀ ਮਾਂ ਵਾ ਭਾਈ, ਇੰਨਾ ਦੁੱਧ ਆ, ਅਤੇ ਉਸ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਟੀਕਾ ਹੋਇਆ ਕਰੂ ਉਸ ਹਿਸਾਬ ਦਾ ਰੇਟ ਰੱਖ ਦਿਆ ਕਰਾਂਗੇ ਬਾਈ। ਵੈਸੇ ਟੀਕਾ ਤਾਂ ਆਪਾਂ ਮਾੜਾ ਲਵਾਉਣਾ ਨਹੀਂ, ਗਾਈਆਂ ਵੱਡੀਆਂ ਹੀ ਨੇ, ਭਾਰਾ ਹੀ ਟੀਕਾ ਲਵਾਇਆ ਕਰਾਂਗੇ। ਅਤੇ ਆਪਾਂ ਨਾਲ ਲੱਗਦੀ ਵੱਛੀ ਸੇਲ ਕਰ ਦਿਆ ਕਰਾਂਗੇ, ਦਸ ਕੁ ਦਿਨ ਬੌਲਾ ਪਿਆ ਕੇ ਨਾ, ਅਤੇ ਉਦੋਂ ਨਾਲ ਲੱਗਦੀ ਜਿਹੋ ਜਿਹਾ ਟੀਕਾ ਹੋਇਆ ਕਰੂ ਉਹੋ ਜਿਹਾ ਆਪਾਂ ਸੇਲ ਬਾਈ ਨਾਲ ਹੀ ਕਰ ਦਿਆ ਕਰਨੀ ਆ, ਵੱਛੀ ਰੱਖਿਆ ਨਹੀਂ ਕਰਨੀ। ਉਹ ਕੁਦਰਤ ਦਾ ਐਂ ਆ ਵੀ ਕਈ ਵਾਰੀ ਬੱਚੇ ਹੀ ਨਾ ਹੋ ਜਾਣ ਸਾਰੇ, ਅਤੇ ਬਾਕੀ ਕੋਈ ਪਤਾ ਨਹੀਂ ਹੁੰਦਾ। ਜੇ ਵੱਛੀ ਆਉਂਦੀ ਹੈ ਤਾਂ ਬਾਈ ਆਪਾਂ ਜਦੀ ਸੇਲ ਕਰ ਦਿਆ ਕਰਾਂਗੇ ਵੀਡੀਓ ਪਾ ਕੇ। ਅਤੇ ਉੱਦਣ ਦੇ ਆਪਾਂ ਨੂੰ ਫੋਨ ਮੈਨੂੰ ਲੱਗਦਾ ਦੋ ਢਾਈ ਸੌ ਫੋਨ ਆ ਗਿਆ ਹੋਊ ਬਾਈ, ਅਤੇ ਸਾਰਿਆਂ ਨੇ ਇੱਕੋ ਹੀ ਗੱਲ ਕਹੀ ਵੀ ਬਾਈ ਵੀ ਰੇਟ ਜਾਇਜ਼ ਸੀਗੇ। ਰੇਟ ਬਾਈ ਜਾਇਜ਼ ਤਾਂ ਰੱਖੇ ਸੀਗੇ, ਆਪਾਂ ਚੈਨਲ ਹੀ ਆਪਾਂ ਹੈ ਨਾ ਆਪਣੇ ਲੈਵਲ 'ਤੇ ਬਣਾਇਆ ਵਾ ਛੋਟੇ ਬੰਦਿਆਂ ਵਾਲਾ, ਅਤੇ ਜੇ ਹੁਣ ਮੈਂ ਹੀ ਮੂੰਹ ਪਾੜ ਪਾੜ ਕੇ ਰੇਟ ਰੱਖੀ ਜਾਂਦਾ ਫਿਰ ਫਾਇਦਾ ਕਾਹਦਾ ਹੋਇਆ ਸੀ, ਹੈ ਨਾ? ਠੀਕ ਹੈ ਨਾ। ਅਤੇ ਹੁਣ ਵੀ ਆਪਾਂ ਮੇਰਾ ਜੀਅ ਜਿਹਾ ਕਰਦਾ ਵੀ ਇੱਕ ਨਗ ਲੈ ਆਇਆ ਕਰੀਏ ਚੱਜ ਦਾ, ਅਤੇ ਸਾਫ਼ ਸੁਥਰੀ ਗਾਂ ਹੋਇਆ ਕਰੂਗੀ। ਜਰਸੀ ਮਿਲ ਗਈ ਜਰਸੀ, ਅਤੇ ਦੂਜੀ ਐਚ ਐਫ ਮਿਲ ਗਈ ਤਾਂ ਐਚ ਐਫ। ਅਤੇ ਦੇਖਦੇ ਹਾਂ, ਕਰਦੇ ਹਾਂ ਸ਼ੁਰੂ। ਅਤੇ ਉਹ ਆਪਾਂ ਇੱਕ ਚਾਹੇ ਆਪਣਾ ਇੱਕ ਘੰਟੇ 'ਚ ਵਿਕ ਜੇ, ਚਾਹੇ ਇੱਕ ਦਿਨ 'ਚ ਵਿਕ ਜੇ, ਚਾਹੇ ਹਫ਼ਤੇ 'ਚ ਵਿਕ ਜੇ, ਆਪਾਂ ਇੱਕ ਹੀ ਲਿਆਇਆ ਕਰਨਾ। ਜਦੋਂ ਉਹ ਵਿਕਿਆ ਕਰੂ ਫਿਰ ਦੂਜੀ ਲਿਆਇਆ ਕਰਾਂਗੇ। ਅਤੇ ਆਹ ਹੁਣ ਜਾਣੀ ਕਿ ਜਿਹੜੇ ਹਿਸਾਬ ਨਾਲ ਬਾਈਆਂ ਨੇ ਕਿਹਾ ਵਾ ਸਾਰਿਆਂ ਨੇ, ਅਤੇ ਦੇਖਦੇ ਹਾਂ ਸ਼ੁਰੂ ਕਰਕੇ। ਅਤੇ ਜਿੰਨਾ ਕੁ ਆਪਣਾ ਮਾਰਜਨ ਆ ਬਾਈ ਆਪਾਂ ਸਿੱਧਾ ਕਹਿ ਕੇ ਲਿਆਇਆ ਕਰਾਂਗੇ, ਆਪਾਂ ਤੁਹਾਡੇ ਤੋਂ ਲੁਕੋ ਨਹੀਂ ਰੱਖਿਆ। ਜਿੰਨੇ ਜਿੰਨੇ ਦੀ ਜਿਹੜੀ ਲਈ ਸੀ ਉਹ ਸੇਲ ਉਵੇਂ ਹੀ ਕੀਤੀ ਆ। ਹੁਣ ਸਾਰਿਆਂ ਨੂੰ ਪਤਾ ਵੀ ਸਿੰਗਾਂ ਵਾਲੀ ਅਠਾਰਾਂ ਦੀ ਲਈ ਸੀ ਆਪਾਂ, ਅਤੇ ਉਹ ਆਪਾਂ ਇੱਕੀ ਦੀ ਕੱਲ੍ਹ ਸੇਲ ਕਰਤੀ ਸੀ ਬਾਈ। ਬਹੁਤ ਜਾਣੀ ਕਿ ਬਾਈ ਇੱਕ ਤਾਂ ਦੂਰੋਂ ਵੀ ਆਏ ਸੀ ਅਤੇ ਇੱਕ ਗੱਲਾਂ ਬਾਤਾਂ ਚੱਲ ਬਾਈ ਆਪਣਾ ਉਹਦੇ ਕਹਿਣ ਵਾਂਗੂ ਐਡਾ ਵੀ ਕਿਹੜਾ ਧੌਣ 'ਚ ਕੀਲਾ ਅੜਿਆ ਸੀ, ਹੈ ਨਾ, ਵੀ ਉਨੇ ਦੀ ਓ ਦੇਣੀ ਆ। ਅਤੇ ਇੱਕ ਪੰਗਾ ਇਹ ਪੈ ਗਿਆ ਸੀਗਾ, ਉਹਨੇ ਥੋੜ੍ਹਾ ਜਿਹਾ ਅੱਧਾ ਕਿਲੋ ਦੁੱਧ ਘੱਟ ਦਿੱਤਾ ਸੀਗਾ, ਅਤੇ ਆਪਾਂ ਛੇ ਕਿਲੋ 'ਤੇ ਆਪਾਂ ਡੇਲੀ ਚੋਂਦੇ ਸੀਗੇ, ਅਤੇ ਉਹਨੇ ਅੱਧਾ ਕਿੱਲੋ ਜਾਣੀ ਕਿ ਦੁੱਧ ਵੀਡੀਓ 'ਚ ਘੱਟ ਦਿੱਤਾ ਸੀ, ਬਾਈ ਨੂੰ ਵੀਡੀਓ ਭੇਜੀ ਸੀ ਇੱਕ ਦਿਨ ਪਹਿਲਾਂ। ਫਿਰ ਆਪਾਂ ਵੀ ਥੋੜ੍ਹੇ ਜਿਹੇ ਲਿਫ ਗਏ ਯਾਰ ਵੀ ਚੱਲ ਕਾਹਨੂੰ ਹੈ ਨਾ, ਜਿਹੜਾ ਆਪਾਂ ਦੁੱਧ ਕਿਹਾ ਉਹਨੇ ਦੁੱਧ, ਇਹ ਨਹੀਂ ਪਤਾ ਵੀ ਹੁਣ ਪਤੰਦਰ ਦੀ ਨੇ ਵੀ ਠੰਡ ਕਰਕੇ ਘੱਟ ਗਈ ਜਾਂ ਊਂ ਘੱਟ ਗਈ। ਇੱਕ ਉਹ ਚਾਰ ਪੰਜ ਦਿਨਾਂ ਤੱਕ ਹੀਟ 'ਚ ਆਉਣ ਵਾਲੀ ਆ, ਤਾਂ ਕਰਕੇ ਘੱਟ ਗਈ, ਇਹ ਵੀ ਨਹੀਂ ਪਤਾ ਹੈਗਾ। ਅਤੇ ਫਿਰ ਮੈਂ ਕੁਛ ਬੋਲਿਆ ਨਹੀਂ, ਮੈਂ ਕਿਹਾ ਚਲੋ ਜਿੰਨੇ 'ਤੇ ਹੁੰਦਾ ਸੌਦਾ ਕੋਈ ਚੱਕਰ ਨਹੀਂ ਹੈ ਨਾ। ਅਤੇ ਲਿਆਉਂਦੇ ਹਾਂ, ਦੇਖਦੇ ਹਾਂ ਬਾਈ, ਇੱਕ ਅੱਧਾ ਨਗ ਲਿਆਵਾਂਗੇ ਅਤੇ ਉਹ ਉਵੇਂ ਹੀ ਸੇਲ ਕਰਾਂਗੇ, ਵੀਡੀਓ ਪਾ ਦਾਂਗੇ। ਜਿਹੜੇ ਵੀ ਵੀਰ ਨੂੰ ਚਾਹੀਦੀ ਹੋਈ ਅਤੇ ਆਪਣਾ ਨਾਲ ਫੋਨ 'ਤੇ ਗੱਲ ਕਰਕੇ ਆ ਜਿਓ ਬਾਈ ਘਰੇ। ਅਤੇ ਵੱਛੀਆਂ ਆਪਣੀਆਂ ਗਈਆਂ ਨੇ ਧਰਮਕੋਟ, ਅਤੇ ਧਰਮਕੋਟ ਕੋਲੇ ਸ਼ਾਇਦ ਪਿੰਡ ਆ ਬਾਈ ਦਾ, ਪਤਾ ਨਹੀਂ ਮੇਨ ਧਰਮਕੋਟ ਹੀ ਆ, ਮੈਂ ਪੁੱਛਣਾ ਵੀ ਭੁੱਲ ਗਿਆ। ਅਤੇ ਲਵਪ੍ਰੀਤ ਆ ਬਾਈ, ਅਤੇ ਕੱਲ੍ਹ ਬਾਈ ਫਿਰ ਟੈਂਪੂ ਲੈ ਕੇ ਆ ਗਿਆ ਸੀਗਾ, ਉਹਨਾਂ ਨੂੰ ਵੀ ਇੱਕ ਡੇਢ ਵਜੇ ਤੁਰ ਪਏ ਸੀ ਉਹ ਇੱਥੋਂ, ਵਧੀਆ ਸੁੱਖ ਸ਼ਾਂਤੀ ਨਾਲ ਪਹੁੰਚ ਗਏ ਉਹ ਵੀ ਘਰੇ। ਵਧੀਆ ਰਿਹਾ ਜਿਵੇਂ ਰਿਹਾ ਬਾਈ ਓਵਰਆਲ। ਅਤੇ ਹੁਣ ਵੀਡੀਓ ਰੂਟੀਨ 'ਚ ਪਾ ਦਿਆ ਕਰਾਂਗੇ ਕਿਉਂਕਿ ਕੰਮ ਘੱਟ ਗਿਆ, ਅਤੇ ਵੀਡੀਓ ਆ ਜਾਇਆ ਕਰੂਗੀ ਰੂਟੀਨ 'ਚ। ਅਤੇ ਬਾਕੀ ਓਕੇ ਆ ਭਰਾ, ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਅਤੇ ਆਹ ਸੇਲ ਵਾਲਾ ਵੀ ਕੰਡਾ ਜਿਹਾ ਕੱਢਦੇ ਹਾਂ ਹੁਣ, ਦੇਖਦੇ ਹਾਂ ਲਿਆਇਆ ਕਰਾਂਗੇ ਅਤੇ ਉਸ ਹਿਸਾਬ ਨਾਲ ਆਪਾਂ ਪਾ ਦਿਆ ਕਰਾਂਗੇ। ਲਿਆਉਣੀ ਪਰ ਆਪਾਂ ਇੱਕ ਹੀ ਆਏ ਨਹੀਂ ਹੈਗਾ ਵੀ ਬੱਗ ਇਕੱਠਾ ਕਰਨਾ ਜਾਂ ਫਿਰ ਉਹੀ ਧੜਾ ਧੜ ਚੱਕੀ ਆਉਣੀਆਂ ਨੇ। ਮੂਡ ਬਣ ਗਿਆ ਤਾਂ ਪੰਜਾਂ ਦਿਨਾਂ 'ਚ ਇੱਕ ਲਿਆਇਆ ਕਰਾਂਗੇ, ਵਧੀਆ ਸੇਲ ਹੋ ਗਈ ਦੋ ਦਿਨਾਂ 'ਚ ਤਾਂ ਵੀ ਆਪਾਂ ਉਸ ਹਿਸਾਬ ਨਾਲ ਲੈ ਆਇਆ ਕਰਾਂਗੇ। ਅਤੇ ਵੱਛੀਆਂ ਦੀ ਡਿਮਾਂਡ ਬਾਹਲੀ ਆਈ ਸੀਗੀ ਬਾਈ, ਸਾਰੇ ਕਹਿੰਦੇ ਸੀ ਵੀ ਬਾਈ ਪਲੂਣ ਵੱਛੀ ਹੋਵੇ, ਗੱਭਣ ਹੋਵੇ ਹੈ ਨਾ ਚੈੱਕ, ਅਤੇ ਉਹ ਦੱਸੀ। ਅਤੇ ਬਾਹਲੇ ਬਾਈਆਂ ਦੇ ਫੋਨ ਆਏ ਵੀ ਯਾਰ ਬਾਈ ਕੋਈ ਚੱਕਰ ਨਹੀਂ, ਤੂੰ ਲੈ ਆਇਆ ਕਰ, ਅਸੀਂ ਲੈ ਜਾਇਆ ਕਰਾਂਗੇ ਹੈ ਨਾ। ਅਤੇ ਕੋਈ ਚੱਕਰ ਨਹੀਂ ਭਰਾ, ਜਿਵੇਂ ਹੋਇਆ ਉਵੇਂ ਦੱਸਾਂਗੇ ਤੁਹਾਨੂੰ ਵੀਡੀਓ 'ਚ, ਅਤੇ ਜ਼ਰੂਰ ਕਰਾਂਗੇ ਜੇ ਕੰਮ ਰਾਸ ਆ ਗਿਆ। ਅਤੇ ਤੁਹਾਡੇ ਭਾਈਆਂ ਦਾ ਸਾਥ ਚਾਹੀਦਾ, ਅਤੇ ਉਸ ਹਿਸਾਬ ਨਾਲ ਕੰਮ ਫਿਰ ਰਿੜ ਪੈਂਦਾ ਭਰਾ। ਅਤੇ ਆਪਾਂ ਕੋਈ ਓਹਲੇ ਵਾਲਾ ਕੰਮ ਨਹੀਂ ਹੈਗਾ ਜਾਂ ਆਪਣਾ ਵਪਾਰੀ ਵਾਲਾ ਕੰਮ ਨਹੀਂ ਹੈਗਾ ਵੀ ਆਪਾਂ ਕੋਈ ਧੋਖਾਧੜੀ ਕਰਾਂਗੇ। ਗਾਂ ਦੁੱਧ ਵਾਲੀ ਕੋਈ ਨਹੀਂ ਲਿਆਉਣੀ, ਇਹ ਵੀਰ ਮੇਰਾ ਸਾਰੇ ਹੀ ਨੋਟ ਕਰ ਲਿਓ। ਗੱਭਣ ਗਾਂ ਲਿਆਇਆ ਕਰਾਂਗੇ ਵੀਹ ਦਿਨਾਂ ਦੀ ਕੱਚੀ, ਪੰਦਰਾਂ ਤੋਂ ਵੀਹ ਦਿਨ ਦੀ ਕੱਚੀ ਹੋਊਗੀ, ਕਿਉਂਕਿ ਜੇ ਵੀਹ ਦਿਨ ਦੀ ਕੱਚੀ ਹੋਊ ਤੁਸੀਂ ਘਰੇ ਜਾ ਕੇ ਉਹਨੂੰ ਆਪਦੀ ਟਰਾਂਜੀਸ਼ਨ ਇੱਕ ਬੋਰਾ ਚਾਰ ਸਕਦੇ ਹੋ, ਕਿਉਂਕਿ ਆਪਾਂ ਨੂੰ ਵੀ ਪਿੱਛੋਂ ਲਿਆਉਣੀ ਆ ਹੈ ਨਾ। ਅਤੇ ਜੇ ਕੋਈ ਭਾਅ ਸਿਰ ਵੱਧ ਕੱਚੀ ਮਿਲਦੀ ਹੋਈ ਉਹ ਵੀ ਲੈ ਲਿਆ ਕਰਾਂਗੇ, ਪਰ ਦੁੱਧ ਵਾਲੀ ਗਾਂ ਬਾਈ ਬਣੇ ਇਹ ਨੋਟ ਕਰ ਲਿਓ ਵੀ ਆਪਾਂ ਕਦੇ ਨਹੀਂ ਲਿਆਉਣੀ ਹੈਗੀ, ਕਿਉਂਕਿ ਦੁੱਧ ਚੋਹਲਾ ਬਹੁਤ ਆ ਭਰਾ, ਅਤੇ ਐਵੇਂ ਕੱਲ੍ਹ ਨੂੰ ਕੋਈ ਲਾਂਭਾ ਦੇਵੇ ਹੈ ਨਾ ਆਪਣੇ ਤੋਂ ਉਹ ਨਹੀਂ ਸਹਾਰ ਹੋਣਾ ਹੈਗਾ। ਅਤੇ ਜ਼ਰੂਰ ਕਰਾਂ ਕਰਾਂਗੇ ਕੰਮ, ਅਤੇ ਮਿਲਦੇ ਹਾਂ ਫਿਰ ਕੱਲ੍ਹ ਨੂੰ ਫਿਰ ਨਵੀਂ ਵੀਡੀਓ ਨਾਲ ਭਰਾ। ਤਦ ਤੱਕ ਲਈ ਫਿਰ ਸਤਿ ਸ਼੍ਰੀ ਅਕਾਲ ਜੀ।